ਤਸੱਲੀ ਕਰਾਓ, ਅਸੀਂ ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਆਏ ਆ, ਸਾਨੂੰ ਘਰ ਦੇ ਦਿਓ।
ਕਿਹੜੀ ਤਸੱਲੀ? ਇਹ ਕਿਹੜੇ ਵਾਰੰਟ ਤੁਹਾਡੇ ਕੋਲ? ਵਾਰੰਟ ਦਿਓ, ਵਾਰੰਟ ਦਿਓ, ਮੈਨੂੰ ਕੀ ਹੈ? ਵਾਰੰਟ ਦਿਓ ਜੀ, ਵਾਰੰਟ।
ਸ਼੍ਰੀਮਾਨ ਜੀ, ਤੁਸੀਂ ਤੁਹਾਡੇ ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਬਲੰਟ ਮੰਗਣ ਦੀ?
ਵਾਰੰਟ ਕੀ ਹੈ? ਹੈ, ਮੈਂ ਸਰਪੰਚ ਆ ਪਿੰਡ ਦਾ, ਐਸ ਦਾ, ਐਸ ਪਿੰਡ ਦਾ, ਐਸ ਪਿੰਡ ਦਾ ਸਰਪੰਚ ਆ ਮੈਂ।
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ, ਸਵੇਰੇ ਦੱਸਾਂਗੇ, ਇਹ ਸਵੇਰੇ ਦੱਸਾਂ। ਮੈਂ ਕਿਹਾ ਸਵੇਰੇ ਦੱਸਾਂਗੇ ਤੁਹਾਨੂੰ।
ਵੀਰ ਜੀ, ਕੋਈ ਏਦਾਂ, ਵੀਰ ਜੀ, ਕੋਈ ਏਦਾਂ ਦੀ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰਪੰਚ।
ਹਾਂ, ਐਸ ਪਿੰਡ ਦਾ ਸਰਪੰਚ ਆ ਮੈਂ,
ਵੀਰ ਜੀ, ਕੋਈ ਏਦਾਂ ਦੀ ਗੱਲ ਪੀਤੀ
ਛੋਟੋ ਲਿਆ ਨਾ,
ਐਸ ਪਿੰਡ ਦਾ ਸਰਪੰਚ ਆ ਮੈਂ।
ਦੇ ਵਿੱਚ ਤੁਹਾਨੂੰ ਕਿਹਾ ਨਾ, ਪੀਤੀ ਦੇ ਵਿੱਚ ਨਹੀਂ
ਛੋਟੋ ਲਿਆ ਨਾ ਸਰਪੰਚ,
ਤੁਸੀਂ
ਭਾਜੀ ਗੱਲ।
ਸਰਪੰਚਾ ਛੋਟੋ ਲਿਆ ਨਾ
ਮੇਰੀ ਇਜਾਜ਼ਤ ਤੋਂ
ਤੁਹਾਡੇ ਅੱਗੇ ਪਹਿਲਾਂ ਰਿਕਵੈਸਟ
ਤੂੰ।
ਬਗੈਰ ਅੰਦਰ ਨਹੀਂ ਵੜ ਨਹੀਂ ਸਕਦੇ।
ਸਵੇਰੇ ਤੂੰ ਅੱਜ
ਕੀਤੀ ਹੈ ਨਾ,
ਛੱਡ ਯਾਰ ਇਹਨਾਂ ਨੂੰ,
ਨੂੰ
ਰਿਕਵੈਸਟ ਕੀਤੀ ਪਹਿਲਾਂ ਵੀਰ ਜੀ ਤੁਹਾਡੇ ਅੱਗੇ,
ਇਹਨਾਂ ਨੇ ਕਰਨਾ ਹੀ ਹੈ, ਇਹਨਾਂ ਨੇ ਕਰਨਾ ਹੀ ਹੈ। ਮੈਂ ਪਿੰਡ ਦਾ ਸਰਪੰਚ ਹਾਂ। ਹਾਂ ਬੀਬੀ ਬੋਲ, ਬੀਬੀ ਬੋਲਣਾ, ਬਲੰਦਰ ਬੋਲਣਾ।
ਰਿਕਵੈਸਟ ਕੀਤੀ ਤੁਹਾਡੇ ਅੱਗੇ ਵੀ ਸਵੇਰੇ ਤੁਸੀਂ ਜੋ ਮਰਜ਼ੀ ਕਰਿਓ।
ਮੈਂ ਪਿੰਡ ਦਾ ਸਰਪੰਚ ਹਾਂ, ਮੇਰੀ ਇਜਾਜ਼ਤ ਲਓ।
ਕੋਈ ਗੱਲ
ਅੰਦਰ ਚੱਲ।
ਕਿਹੜੀ ਇਜਾਜ਼ਤ?
ਇਜਾਜ਼ਤ ਤੈਨੂੰ ਦਿੰਦਾ। ਥਾਣੇਦਾਰ ਆ, ਥਾਣੇ ਦਸੂਹੇ ਲੱਗੇ, ਸ਼ਰਾਬ ਪੀ ਕੇ ਸਰਪੰਚ ਨੇ।
ਆਪ ਮੈਂ ਮੈਂ ਸਰਪੰਚ ਹਾਂ, ਮੈਂ ਸਰਪੰਚ ਹਾਂ ਪਿੰਡ ਦਾ, ਮੈਂ ਸਰਪੰਚ ਹਾਂ।
ਹੋਰ ਮੈਂ- ਮੈਂਬਰ ਬੁਲਾਓ ਕੋਈ।
ਕਿਹੜਾ ਮੈਂਬਰ ਆ ਗਏ?
ਹੈਂ, ਬੁਲਾਓ ਮੈਂਬਰ, ਪੰਚਾਇਤ ਪੰਚਾਇਤ ਬੁਲਾਓ।
ਕਿੰਨਾ ਸਰਪੰਚ ਨਾਲ ਤੁਹਾਡਾ ਢਿੱਡ ਨਹੀਂ ਭਰਦਾ?
ਹੈਂ,
ਸਰਪੰਚ ਨਾਲ ਢਿੱਡ ਨਹੀਂ ਭਰਦਾ ਤੁਹਾਡਾ? ਕੁਲਦੀਪ, ਕੁਲਦੀਪ ਇੱਧਰ ਆ, ਉਰਾਂ ਆ।
ਇੱਕ ਤੇ
ਪੁਲਿਸ ਆਈ ਏ, ਇਹ ਪਿੰਡ 'ਚ ਵੜਨ ਨਹੀਂ ਦੇਣੀ। ਮੈਂ ਸ਼ਰਾਬੀ ਹਾਂ, ਮੈਂ ਤੇਰਾ ਘਰ ਵਾਲਾ, ਇਹ ਸ਼ਰਾਬ- ਪੁਲਿਸ ਨਹੀਂ ਵੜਨ ਦੇਣੀ ਇੱਥੇ। ਇਹਨੂੰ ਕਹ ਬਾਹਰ ਨਿਕਲੋ, ਕਹਿ ਦੇ ਗਲੀ 'ਚ ਪਿੱਛੇ ਹੋ ਜਾਓ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗਲੀ 'ਚ ਪਿੱਛੇ ਹੋ ਜਾਓ। ਆਹ ਸਰਪੰਚ ਹੈ ਪਿੰਡ ਦੀ।
ਹਾਂਜੀ ਬੀਬੀ,
ਹਾਂਜੀ
ਸਵੇਰੇ ਕਰਾਂਗੇ ਗੱਲ।
ਇੱਕ ਕੰਪਲੇਂਟ ਆਈ ਸੀ, ਅਸੀਂ ਉਹਦੇ ਸਬੰਧ ਚ ਆਏ
ਹੂੰ
ਹਾਂਜੀ, ਸੁਣਦੇ ਆ, ਸੁਣ ਲੈਂਦੇ ਗੱਲ।
ਹਾਂ।
ਸੁਣ ਲਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਚੱਲ ਪਰਾਂ ਕੁੱਤੇ ਪਤਾ ਹੋਏ ਤੇ ਪਰਾਂ ਤੇਰੀ ਚੋਤ, ਉਹ ਦਫਾ ਹੋ ਤੂੰ, ਦਫਾ ਪਰ
ਤੂੰ ਸੁਰਤ ਕਾ ਦਿੱਤਾ ਉਹਨੂੰ।
ਓਕੇ ਭਾਜੀ, ਓਕੇ।
ਪਰਾਂ ਦਫਾ। ਹਾਂਜੀ, ਕਰੋ ਜੀ ਗੱਲ, ਕਰੋ ਗੱਲ।
ਕੰਪਲੇਂਟ ਆਈ ਆ ਸਾਡੇ ਕੋਲ
ਹੂੰ
ਹਾਂਜੀ, ਸੁਣ ਲੈਂਦੇ ਗੱਲ ਜੀ।
ਇੱਕ ਸੌ ਬਾਰਾਂ ਤੇ,
ਹੂੰ
ਹਾਂਜੀ ਵੀਰ ਜੀ।
ਕੋਈ ਸੁਖ ਅਹ, ਸੁਖਵਿੰਦਰ ਸਿੰਘ ਸਨ of Nirmal Singh,
ਹੂੰ
ਹਾਂਜੀ।
ਉਹਦੇ ਅਹ, ਉਹਦੇ ਅਗੇਂਸਟ ਆਈ ਆ।
ਹੂੰ ਹੂੰ
ਕੋਈ ਚਿੱਟੇ ਚਿੱਟਾ ਵੇਚਦਾ ਜੀ ਉਹ,
ਠੀਕ ਹੈ ਜੀ।
ਹੂੰ
ਉਹਦੇ ਘਰ ਜਾਣਾ ਆਪਾਂ।
ਠੀਕ ਹੈ ਜੀ।
ਕਿੱਥੇ ਆ ਘਰ ਉਹਦਾ?
ਠੀਕ।
ਸਵੇਰੇ ਖਾਣਾ ਜੀ, ਕਹੋ ਨਾ ਸਵੇਰੇ ਖਾਣਾ।
ਸਵੇਰੇ ਤੁਹਾਡੇ ਨਾਲ ਫਿਰ ਹੁਣ ਇਹਨਾਂ ਨੂੰ ਤਾਂ
ਨਹੀਂ ਸਰ, ਨਹੀਂ, ਮੈਨੂੰ ਉਦਾਂ ਹੀ ਦੱਸ ਦਿਓ ਤੁਸੀਂ, ਮੈਂ ਆਪੇ ਹੀ ਚੱਲ ਜਾਣਾ।
ਕਿਉਂ ਦੱਸੋ ਤੁਹਾਨੂੰ? ਪਰਾਂ ਪ- ਪਿੱਛੋਂ ਆਪਣੀ ਗੱਡੀ 'ਚ ਬੈਠੋ।
ਚਲੋ ਗੱਲ ਤੁਸੀਂ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਉਹ ਪਰਾਂ ਪਰਾਂ ਉਧਰ ਕੁੱਤਰ ਦਾ ਪੁੱਤਰ, ਪਰਾਂ ਦੇਖੋ, ਪਤਾ ਨਹੀਂ
ਉਹ ਮੁੰਡਾ ਕੌਣ?
ਹਾਂਜੀ, ਇਹ ਵੀ ਗੈਸਟ ਆ ਗਏ ਸਰ, ਪੈਗ ਲੱਗੇ ਰਾਤ ਨੂੰ ਇਹਨਾਂ ਗੱਲ।
ਕੌਣ ਹੈ ਜੀ, ਪਤਾ ਨਹੀਂ ਕੌਣ ਹੈ। ਇਹ ਸਾਡਾ ਗੈਸਟ ਹੈ। ਆ ਆਪਣੀ ਗੱਡੀ 'ਚ ਬੈਠੋ, ਮੈਂ ਇਕੱਠੇ ਪੀਣ ਡਿਆ ਜੀ, ਇਕੱਠੇ ਪੀਣ ਡਿਆ, ਆਪਣੀ ਗੱਡੀ 'ਚ ਬੈਠੋ।
ਕੋਈ ਨਹੀਂ, ਸਵੇਰੇ ਵੀਰ ਜੀ, ਸਵੇਰੇ ਨਾਲ
ਨਹੀਂ ਜਾਣਾ ਤੇ ਬੀਬੀ ਮੈਂ ਹੋਣਾ।
ਕਿਉਂ? ਕਿੱਦਾਂ ਕਿੱਦਾਂ ਕਿੱਦਾਂ
ਇੱਕ ਸੌ ਬਾਰਾਂ ਦੀ ਕੰਪਲੇਂਟ ਆ, ਨਸ਼ੇ ਵਿਰੋਧੀ ਕੰਪਲੇਂਟ ਆ, ਜਾਣਾ ਹੋਣਾ।
ਨਾ ਬੋਲੀਦਾ ਹੁੰਦਾ ਆ।
ਕਿੱਦਾਂ ਜਾਣਾ ਤੁਹਾਨੂੰ?
ਘਰ ਦੱਸੋ, ਹੁਣ ਜਾਣਾ।
ਚਲੋ ਚਲੋ, ਦੇਖਦੇ ਹਾਂ ਵੀ ਕਿੱਦਾਂ ਵੜਦੇ ਮੇਰੇ ਪਿੰਡ 'ਚ।
ਮੈਂ ਚੱਲਦਾ, ਮੈਨੂੰ ਆਹ ਵੜ ਗਿਆ, ਆਹ ਵੜ ਗਿਆ ਪਿੰਡ 'ਚ, ਆਹ ਪਿੰਡ 'ਚ ਵੜ ਗਿਆ।
ਆ ਆ ਫੜ ਲਿਆ, ਠੀਕ ਹੈ, ਵੜ ਜਾਓ।
ਆ ਹੋਰ ਦੱਸ।
ਲੈ ਭਾਜੀ, ਵੜ ਗਿਆ। ਕੀ ਗੱਲ ਆ?
ਭਾਈ ਕੰਮ ਖਰਾਬ ਹੋ ਜਾਣਾ ਈ।
ਮੈਂ ਗਿਆ ਖੜਾ, ਮੈਂ
ਪਿੱਛੇ ਨੂੰ ਜਾ,
ਕੀ ਕਰਨ?
ਆਹ ਲਿਆ ਖੜਾ, ਤੂੰ ਕੰਮ ਖਰਾਬ ਹੈ।
ਜਾ ਮੁਖੇ ਦਾ ਘਰ। ਹੋਰ ਤੇ ਹਿੰਮਤ ਹੈ ਕਿ ਤੇਰੇ ਮੁਖੇ ਦਾ ਘਰ ਜਾਣ ਦੀ?
ਹੈਂ, ਮੈਂ ਜਾਣ ਦੀ ਹਿੰਮਤ ਆ,
ਹਿੰਮਤ ਹੈ ਕਿ ਮੁਖੇ ਦਾ ਘਰ ਜਾਣ ਦੀ?
ਤੁਸੀਂ ਹੁਣ ਚੁੱਪ ਕਰ ਜਾਓ ਨਾ।
ਹਿੰਮਤ ਆ।
ਇਸ ਵੇਲੇ ਇਸ ਵੇਲੇ ਤੁਹਾਡੇ ਵਕਤ ਰਿਕਵੈਸਟ ਹੀ ਹੈ।
ਬੀਬੀ ਗੱਲ ਸੁਣ ਮੇਰੀ, ਮੈਂ ਤੁਹਾਨੂੰ ਬਸ ਤੁਸੀਂ ਦੱਸਣਾ ਘਰ ਕਿ ਮੈਂ ਹੋਰ ਕਿਸੇ ਤੋਂ ਪੁੱਛ ਲੈਣਾ,
ਬੀਬੀ, ਸਾਨੂੰ ਕੰਪਲੇਂਟ ਆਈ ਇੱਕ ਸੌ ਬਾਰਾਂ ਦੀ, ਚੰਡੀਗੜ੍ਹੋਂ ਕੰਪਲੇਂਟ ਆਈ ਆ।
ਹਾਂਜੀ, ਘਰ
ਹੋਰ ਕਿਸੇ ਤੋਂ ਪੁੱਛ ਲੈਣੇ ਘਰ।
ਘਰ ਤੇ ਇਹਨਾਂ ਦੇ ਇੱਥੇ ਹੀ ਨੇ ਵੀ ਮਤਲਬ ਘਰ
ਤੁਸੀਂ ਸਰਪੰਚ ਸਾਹਿਬ ਹੋ, ਤੁਸੀਂ ਸਹਿਯੋਗ ਨਹੀਂ ਕਰਦੇ, ਤੁਸੀਂ ਨਹੀਂ ਦੱਸਣ ਦੇ ਵੀ ਕਿਹਦਾ ਵੀ ਮੈਂ ਹੈ ਨਹੀਂ, ਨਹੀਂ ਨਾ ਤੁਸੀਂ ਸਹਿਯੋਗ ਕਰਦੇ।
ਤੇ ਜੋ ਵੀ ਸਾਡਾ ਸਹਿਯੋਗ ਤੁਹਾਡੇ ਨਾਲ ਕਰਾਂਗੇ, ਕੋਈ ਗੱਲ ਨਹੀਂ ਵੀਰ ਜੀ। ਵੀਰ ਜੀ, ਸਵੇਰੇ ਸਵੇਰੇ ਗ- ਹੋਏਗੀ ਗੱਲ।
ਚਲੋ ਕੋਈ ਗੱਲ ਨਹੀਂ, ਠੀਕ ਆ ਜੀ, ਮੈਂ ਹੋਰ ਕਿਸੇ ਤੋਂ ਪੁੱਛ ਲੈਣਾ।
ਹਾਂ, ਸਵੇਰੇ ਸਵੇਰੇ ਵੀਰ ਜੀ।
ਆ ਜਾਓ ਅੱਗੇ ਪੁੱਛ ਲੈਣਾ, ਆ ਜਾਓ, ਗੱਡੀ ਲੈ ਆਇਓ ਇੱਧਰ।
ਬਿਲਕੁਲ।
ਪਲੀਜ਼ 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 ਪਲੀਜ਼
ਵੀਰ ਜੀ, ਚਲੋ ਆਓ ਘਰ,
ਜਿੱਦਾਂ
ਪਲੀਜ਼।
ਆਓ ਘਰ, ਚਾਹ ਪਾਣੀ ਪੀਓ। ਚਲੋ ਚਲੋ, ਘਰ ਲੈ ਕੇ ਚੱਲੋ ਤੁਸੀਂ, ਆ ਜਾਓ, ਚਲੋ ਵੀਰ ਜੀ,
ਆ ਜੀ ਕਹੀਏ ਕਹੀਏ ਦੇ ਸਰਪੰਚ ਸਾਹਿਬ ਦੇ ਘਰ ਵਾਲੇ ਆ ਭੁਪਿੰਦਰ ਸਿੰਘ ਜੀ, ਇਹ ਪੁਲਿਸ ਪਾਰਟੀ ਨੂੰ ਨਸ਼ਾ ਫੜਨ ਤੋਂ ਰੋਕ ਰੋਕ ਰਹੇ ਆ।
ਚਲੋ ਆਓ ਘਰ ਚੱਲੋ, ਆ ਜਾਓ। ਕਦੀ ਵੀ ਨਹੀਂ,
ਚਲੋ ਫਿਰ ਸਰਪੰਚ ਸਾਹਿਬ ਸਾਡੇ ਨਾਲ ਉਹਨੂੰ ਘਰ ਦੱਸਿਓ।
ਪਤਾ ਪਿਆ ਮੇਰੇ ਪਿੰਡ
ਕਦੀ ਵੀ ਨਹੀਂ ਰੋਕਦਾ, ਤੁਸੀਂ ਆਓ।
ਸਰਪੰਚ ਸਾਹਿਬ ਸਾਡੇ
'ਚ ਕੋਈ ਬੰਦਾ ਵੇਚਦਾ ਨਹੀਂ ਪਿਆ।
ਵੇਚਦਾ ਨਹੀਂ,
ਸਾਨੂੰ ਬੀਬੀ ਸਾਨੂੰ ਸਾਨੂੰ ਘਰ ਦੱਸ ਦਿਓ, ਅਸੀਂ ਤਸੱਲੀ ਕਰ ਲੈਨੇ ਆ।
ਮੇਰੇ ਪਿੰਡ 'ਚ ਮੈਂ ਤੁਹਾਨੂੰ ਕਾਰਵਾਈ ਤੁਹਾਨੂੰ ਘਰ ਹੀ ਵਿਖਾਵਾਂ, ਤੁਹਾਨੂੰ ਘਰ ਵਿਖਾਵਾਂ।
ਗਰੰਟੀ ਦੇਣਾ,
ਤੁਸੀਂ ਤੁਸੀਂ
ਮੇਰੇ ਪਿੰਡ 'ਚ ਕੋਈ ਬੰਦਾ ਨਸ਼ਾ ਨਹੀਂ ਵੇਚਦਾ।
ਗਰੰਟੀ ਲਿਖ ਕੇ ਦੇਣਾ,
ਮੈਂ ਤੁਸੀਂ ਸਾਨੂੰ ਤਸ- ਤਸੱਲੀ ਕਰਾਓ, ਅਸੀਂ ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਆਏ ਆ, ਸਾਨੂੰ ਘਰ ਦੇ ਦਿਓ।
ਕਿਹੜੀ ਤਸੱਲੀ? ਕਿ- ਕਿਹੜੇ ਵਾਰੰਟ ਤੁਹਾਡੇ ਕੋਲ? ਵਾਰੰਟ ਦਿਓ, ਵਾਰੰਟ ਦਿਓ, ਮੈਨੂੰ ਕੀ ਹੈ? ਵਾਰੰਟ ਦਿਓ ਜੀ, ਵਾਰੰਟ ਵਾਰੰਟ ਕੀ ਹੈ?
ਸ਼੍ਰੀਮਾਨ ਜੀ, ਤੁਸੀਂ ਤੁਹਾਡੇ ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਵਾਰੰਟ ਮੰਗਣ ਦੀ?
ਹੈਂ, ਮੈਂ ਸਰਪੰਚ ਆ ਪਿੰਡ ਦਾ, ਐਸ ਦਾ,
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ,
ਭਾਜੀ
ਐਸ ਪਿੰਡ ਦਾ,
ਸਵੇਰੇ ਦੱਸਾਂਗੇ, ਇਹ ਸਵੇਰੇ
ਭਾਜੀ
ਐਸ ਪਿੰਡ ਦਾ ਸਰਪੰਚ ਆ ਮੈਂ।
ਦੱਸਾਂਗੇ। ਮੈਂ ਅੱਗੇ ਸਵੇਰੇ ਦੱਸਾਂਗੇ।
ਵੀਰ ਜੀ, ਕੋਈ ਏਦਾਂ ਵੀਰ ਜੀ ਕੋਈ ਏਦਾਂ ਦੀ ਗੱਲ ਨਹੀਂ,
ਕੋਈ ਗੱਲ ਨੀ, ਕੋਈ ਗੱਲ ਨਹੀਂ ਸਰਪੰਚ
ਹਾਂ, ਐਸ ਪਿੰਡ ਦਾ ਸਰਪੰਚ ਆ ਮੈਂ,
ਵੀਰ ਜੀ, ਕੋਈ ਏਦਾਂ ਦੀ ਗੱਲ। ਪੀਤੀ
ਸੁੱਟ ਲਿਆ ਨਾ,
ਐਸ ਪਿੰਡ ਦਾ ਸਰਪੰਚ ਆ ਮੈਂ।
ਦੇ ਵਿੱਚ ਤੁਹਾਨੂੰ ਕਿਹਾ ਨਾ, ਪੀਤੀ ਦੇ ਵਿੱਚ ਨਹੀਂ
ਸੁੱਟ ਲਿਆ ਨਾ ਸਰਪੰਚ,
ਤੁਸੀਂ
ਭਾਜੀ
ਸਰਪੰਚਾ ਸੁੱਟ ਲਿਆ ਨਾ।
ਮੇਰੀ
ਇਹ ਇੱਕ ਸੌ ਬਾਰਾਂ ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ 'ਤੇ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਏਸੇ ਸਰਬਜੀਤ ਸਿੰਘ ਅਤੇ ਐਸ ਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਅਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਅਤੇ ਭੁਪਿੰਦਰ ਸਿੰਘ ਅਤੇ ਉਹਦੀ ਪਤਨੀ ਸਰਪੰਚ ਆ। ਅਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦਿਆਂ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਅਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਅਤੇ ਉਹ ਖੋਹਣ ਲੱਗ ਪਏ ਅਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਅਤੇ ਗੁੱਥਮ ਗੁੱਥੀ ਦੇ ਵਿੱਚ ਅਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ।
ਤੇ ਸਰ, ਕੀ ਪ- ਮਾਮਲਾ ਦਰਜ ਕੀਤਾ ਇਹਨਾਂ ਦੇ ਉੱਤੇ ਜਿਨ੍ਹਾਂ ਨੇ ਪਿਸ- ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂ
ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟ ਐਕਸ਼ਨ ਕਰਨਾ ਹੈ, ਅਤੇ ਦੂਸਰੇ ਪਾਸੇ ਜੇ ਪ ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ, ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤਾਂ ਫਿਰ ਮਾੜੀ ਗੱਲ ਹੈ। ਅਤੇ ਅਸੀਂ
ਸਰ, ਇਸ ਵਕਤ ਜਿਹੜਾ ਹੈ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋ ਗਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ 'ਤੇ ਪਰਚਾ ਦਰਜ ਹੈ ਅਤੇ ਨਾਲ ਵੀਹ ਹੋਰ ਆ ਨਾਮਲੂਮ।
ਤੇ ਜਿਹੜੇ ਮੁਲਾਜ਼ਮ ਨੇ ਇਸ ਵਕਤ ਕੀ ਉਹਨਾਂ ਦੀ ਹਾਲਤ?
ਉਹ ਹਸਪਤਾਲ 'ਚ ਦਾਖਲ ਆ, ਕਾਫੀ ਹੈਗੇ ਸੀਰੀਅਸ ਆ ਅਤੇ ਸੱਟਾਂ ਉਹਨਾਂ ਦੇ ਹੈਗੀਆਂ ਕਾਫੀ, ਅਤੇ ਕਿਉਂਕਿ ਗੁੱਝੀਆਂ ਸੱਟਾਂ ਵੀ ਉਹਨਾਂ ਦੇ ਬਹੁਤ ਲੱਗੀਆਂ, ਪੂਰਾ ਮੁੱਕੀ ਉਹਨਾਂ ਦੀ ਵਰਦੀ ਪਾੜੀ ਗਈ ਆ, ਬੈਜ ਲਾਹ ਤੇ ਗਏ, ਪੱਗ ਲਾਹ ਤੀ ਗਈ ਇੱਥੇ ਤੱਕ।
ਸਰ, ਕੋਈ
ਅੱਖ।
ਨਹੀਂ, ਅਜੇ ਨਹੀਂ, ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਕਰਾਂਗੇ ਤਾਂ ਅਸੀਂ। ਉਹ ਵੀ ਸਾਡੇ ਲੋਕ ਹੀ ਹੈ, ਪ- ਪਿੰਡ ਵਾਸੀ ਵੀ ਸਾਡੇ ਲੋਕ ਹੀ ਆ। ਅਸੀਂ ਕਹਿੰਦੇ ਜੋ ਸੱਚ ਹੈ, ਸੱਚ ਦੇ ਕੰਸੈਪਟ ਤੇ ਰਹੀਏ, ਸੱਚ ਤੋਂ ਵੱਡਾ ਕੋਈ ਨਹੀਂਗਾ। ਤੇ ਪੁਲਿਸ ਇਹਨਾਂ ਦੀ ਹੈਲਪ ਲਈ ਹੈ, ਲੋਕਾਂ ਦੀ ਹੈਲਪ ਲਈ ਹੈ, ਲੋਕਾਂ ਦਾ ਹੈਲਪ। ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਅ, ਮੁਲਾਜ਼ਮਾਂ ਨੂੰ ਕੁੱਟ ਦੋ, ਉਹ ਮਾੜੀ ਗੱਲ ਆ।